ਜਿੰਨੇ ਵੀ ਇਮੀਗ੍ਰੇਟਸ ਪੁਰਤਗਾਲ ਦੇ ਵਿੱਚ ਪੇਪਰ ਲੈਣ ਵਾਸਤੇ ਆਏ ਆ, ਆਉਣ ਵਾਲੇ ਟਾਈਮ ਦੇ ਵਿੱਚ ਸਾਰੇ ਮੇਰੇ ਭੈਣ ਭਰਾਵਾਂ ਵਾਸਤੇ ਕਠਿਨਾਈਆਂ ਵੱਧਦੀਆਂ ਦਿਖਾਈ ਦਿੰਦੀਆਂ ਪਈਆਂ ਆ। ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਪਹਿਲਾਂ ਐਸਆਈਐਸ ਦਾ ਫਾਲਤ ਆ ਗਿਆ, ਬਾਅਦ ਚੋਂ ਕੰਟਰੀ ਆਊਟ ਦੀ ਮੇਲ ਆ ਗਈ ਆ। ਪਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਭੈਣ ਭਰਾ ਡੋਂਕੀ ਲਾ ਕੇ ਆਏ ਆ ਜਾਂ ਕਿਸੇ ਹੋਰ ਯੂਰਪ ਦੀ ਕੰਟਰੀ ਦੇ ਵਿੱਚ ਕੰਮ ਕਰਦੇ ਫੜੇ ਗਏ ਆ, ਉਹਨਾਂ ਨੂੰ ਪੁਰਤਗਾਲ ਦਾ ਕਾਰਡ ਮਿਲ ਚੁੱਕਾ ਸੀ, ਇੰਡੀਆ ਵੀ ਘੁੰਮ ਆਏ ਸੀਗੇ, ਪਰ ਉਹਨਾਂ ਦਾ ਹੁਣ ਕਾਰਡ ਰੀਨਿਊ ਨਹੀਂ ਹੁੰਦਾ ਪਿਆ। ਉਹਨਾਂ ਨੂੰ ਇੱਕੋ ਗੱਲ ਕਹਿੰਦੇ ਕਿ ਪਹਿਲਾਂ ਆਪਣਾ ਐਸਆਈਐਸ ਚੋਂ ਨਾਂ ਕਟਾ ਕੇ ਆਓ, ਫੇਰ ਤੁਹਾਨੂੰ ਅਸੀਂ ਕਾਰਡ ਦੁਬਾਰਾ ਤੁਹਾਡਾ ਰੀਨਿਊ ਕਰਕੇ ਦੇਵਾਂਗੇ। ਇੱਕ ਆਪਣਾ ਵੀਰ ਸੀਗਾ, ਯੂਰਪ ਦੀ ਕਿਸੇ ਕੰਟਰੀ 'ਚ ਕੰਮ ਕਰਦਾ ਸੀਗਾ, ਕੰਮ ਤੇ ਫੜਿਆ ਗਿਆ। ਉੱਥੇ ਪੁਲਿਸ ਨੇ ਉਸੇ ਟਾਈਮ ਲਿਖ ਕੇ ਦੇ ਦਿੱਤਾ ਕਿ ਦਸ ਦਿਨ ਦੇ ਵਿੱਚ ਤੁਸੀਂ ਯੂ- ਯੂਰਪ ਛੱਡ ਕੇ ਜਾ ਸਕਦੇ ਆ, ਤੁਸੀਂ ਯੂਰਪ 'ਚ ਨਹੀਂ ਰਹਿ ਸਕਦੇ। ਉਹਨੇ ਕੰਮ ਛੱਡ ਕੇ ਕਿਤੇ ਹੋਰ ਕੰਮ ਕਰਨ ਲੱਗ ਪਿਆ, ਆਪਣੇ ਆਪ ਨੂੰ ਸੇਫ ਸਮਝਣ ਲੱਗ ਪਿਆ ਤੇ ਪੁਰਤਗਾਲ ਟੈਕਸ ਭਰਦਾ ਗਿਆ। ਬਾਅਦ ਚੋਂ ਪੁਰਤਗਾਲ 'ਚ ਕਾਰਡ ਮਿਲ ਗਿਆ, ਇੰਡੀਆ ਵੀ ਜਾ ਆਇਆ, ਘੁੰਮ ਫਿਰ ਲਿਆ ਤੇ ਦੁਬਾਰਾ ਫੇਰ ਉਹ ਆਪਣਾ ਕਾਰਡ ਰੀਨਿਊ ਦੀ ਮੇਲ ਪਾਈ। ਉਹਨਾਂ ਦੀ ਦੁਬਾਰਾ ਰਿਪਲਾਈ ਦੇ ਵਿੱਚ ਇੱਕੋ ਮੇਲ ਆਈ ਆ ਕਿ ਤੈਨੂੰ ਉਸ ਕੰਟਰੀ ਦੇ ਵਿੱਚ ਕੰਟਰੀ ਆਊਟ ਮਿਲਿਆ ਸੀਗਾ, ਤੂੰ ਕੰਟਰੀ ਛੱਡ ਕੇ ਕਿਉਂ ਨਹੀਂ ਗਿਆ? ਆਪਣਾ ਕੰਟਰੀ ਆਊਟ ਤੁੜਾ ਕੇ ਆ, ਫੇਰ ਤੇਰਾ ਅਸੀਂ ਕਾਰਡ ਰੀਨਿਊ ਕਰਾਂਗੇ। ਉਸ ਕੰਟਰੀ ਦੇ ਵਿੱਚ ਗਿਆ, ਕੰਟਰੀ ਵਿੱਚ ਆਪਣੀ ਕੰਟਰੀ ਆਊਟ ਤੁੜਾਉਣ ਦੀ ਗੱਲਬਾਤ ਕੀਤੀ ਵਕੀਲ ਨੂੰ ਵਿੱਚ ਪਾ ਕੇ। ਉਹਨਾਂ ਨੇ ਇੱਕੋ ਗੱਲ ਕਹੀ ਸੀ ਕਿ ਜਦੋਂ ਤੈਨੂੰ ਕੰਟਰੀ ਆਊਟ ਮਿਲਿਆ ਸੀਗਾ, ਉਹਦੇ ਦਰਮਿਆਨ ਦਸ ਵੀਹ ਦਿਨ ਦੇ ਵਿੱਚ ਵਿੱਚ ਤੂੰ ਕੰਟਰੀ ਛੱਡ ਕੇ ਗਿਆ ਆ, ਕੋਈ ਆਪਣੀ ਟਿਕਟ, ਕੋਈ ਬੱਸ ਟਿਕਟ, ਟ੍ਰੇਨ ਟਿਕਟ ਜੋ ਵੀ ਸਾਨੂੰ ਦਿਖਾਊਂਗਾ, ਫੇਰ ਤੇਰਾ ਅਸੀਂ ਕੰਟਰੀ ਆਊਟ ਤੋੜਾਂਗੇ। ਹੁਣ ਤੈਨੂੰ ਪੁਰਤਗਾਲ ਦਾ ਕਾਰਡ ਚਾਹੇ ਮਿਲ ਚੁੱਕਾ ਆ, ਸਾਨੂੰ ਇਹਦੇ ਨਾਲ ਕੋਈ ਵੀ ਮੈਟਰ ਨਹੀਂਗਾ। ਜਿਹਨੂੰ ਜਦੋਂ ਤੈਨੂੰ ਅਸੀਂ ਕੰਟਰੀ ਆਊਟ ਦਿੱਤਾ ਸੀਗਾ, ਉਸ ਟਾਈਮ ਦੇ ਵਿੱਚ ਦਰਮਿਆਨ ਕੋਈ ਵੀ ਆਪਣੀ ਏਅਰ ਟਿਕਟ ਦਿਖਾ ਦੇ ਯੂਰਪ ਛੱਡੇ ਹੋਏ ਦੀ, ਤੇ ਤੇਰਾ ਅਸੀਂ ਕੰਟਰੀ ਆਊਟ ਤੋੜ ਦਿੰਨੇ ਆ। ਉਹਦੇ ਕੋਲ ਇਦਾਂ ਦਾ ਕੋਈ ਵੀ ਪ੍ਰੂਫ ਨਹੀਂ ਸੀਗਾ, ਤਾਂ ਉੱਥੋਂ ਉਦਾਂ ਹੀ ਮੁੜਿਆ। ਹੁਣ ਪੁਰਤਗਾਲ ਵੀ ਵਕੀਲ ਕੀਤਾ ਆ, ਉਸ ਕੰਟਰੀ ਵੀ ਵਕੀਲ ਕੀਤਾ ਆ, ਪਰ ਉਹਦਾ ਕਾਰਡ ਨਹੀਂ ਰੀਨਿਊ ਹੁੰਦਾ ਪਿਆ ਆ। ਪਰ ਜਿੰਨੇ ਵੀ ਭੈਣ ਭਰਾ ਪੁਰਤਗਾਲ ਦੇ ਵਿੱਚ ਆਏ ਆ ਪੇਪਰ ਲੈਣ ਵਾਸਤੇ, ਕਿਤੇ ਵੀ ਯੂਰਪ ਦੀ ਅਨਦਰ ਕੰਟਰੀ ਕੰਮ ਕਰਦੇ ਫੜੇ ਗਿਆ ਜਾਂ ਡੋਂਕੀ ਲਾ ਕੇ ਕੋਈ ਭੈਣ ਭਰਾ ਆਇਆ ਆ, ਉਹਨੂੰ ਕਾਰਡ ਮਿਲ ਵੀ ਚੁੱਕਾ ਸੀ, ਇੰਡੀਆ ਵੀ ਜਾਇਆ ਸੀਗਾ, ਪਰ ਉਹਦਾ ਹੁਣ ਕਾਰਡ ਰੀਨਿਊ ਨਹੀਂ ਕਰਦੇ ਪਏ ਕਿਸੇ ਦਾ ਵੀ। ਪਰ ਜਿਹੜੇ ਭੈਣ ਭਰਾ ਨੇ ਫੈਮਿਲੀ ਬਣਾਉਣ ਬਾਰੇ ਸੋਚਦੇ ਪਏ ਆ, ਜੇ ਕੋਈ ਡੋਂਕੀ ਲਾ ਕੇ ਆਇਆ ਆ, ਉਹਦੀ ਵੀ ਫੈਮਿਲੀ ਨਹੀਂ ਬੁਲਾਈ ਜਾਂਦੀ ਵੀ। ਉਹਨੂੰ ਇੱਕੋ ਗੱਲ ਕਹਿੰਦੇ ਵੀ ਤੇਰੀ ਫੈਮਿਲੀ ਤੂੰ ਆਪਣੀ ਤਾਂ ਅਪਲਾਈ ਕਰ ਸਕਦਾ ਜੇ ਤੂੰ ਸ਼ੈਂਗਨ ਇਨਫੋਰਮੇਸ਼ਨ ਨਾ ਕਟਾ ਕੇ ਆਊਂਗਾ। ਇਸ ਕਰਕੇ ਜਿੰਨੇ ਵੀ ਭੈਣ ਭਰਾ ਪੁਰਤਗਾਲ ਦੇ ਵਿੱਚ ਆਏ ਆ, ਸਾਰਿਆਂ ਵਾਸਤੇ ਕਠਿਨਾਈਆਂ ਵੱਧਦੀਆਂ ਪਈਆਂ ਆ। ਕਿਸੇ ਵੀ ਯੂਰਪ ਦੀ ਕੰਟਰੀ ਨਾ ਬੋਲਦਾ ਪਿਆ, ਤਦੀ ਉਹ ਆਪਣੀ ਫੈਮਿਲੀ ਬੁਲਾ ਸਕਦਾ ਆ, ਤਦੀ ਉਹ ਆਪਣਾ ਕਾਰਡ ਰੀਨਿਊ ਕਰਾ ਸਕਦਾ, ਜੇ ਸ਼ੈਂਗਨ ਇਨਫੋਰਮੇਸ਼ਨ ਨਾ ਨਹੀਂ ਬੋਲਦਾ ਪਿਆ। ਤੁਹਾਨੂੰ ਸਭ ਨੂੰ ਪਤਾ, ਜੇ ਇਦਾਂ ਸਿਸਟਮ ਚੱਲ ਪਿਆ, ਜਿੰਨੇ ਵੀ ਇਮੀਗ੍ਰੇਟ ਪੁਰਤਗਾਲ ਦੇ ਵਿੱਚ ਬੈਠੇ ਆ, ਕਿੰਨੀਆਂ ਕਠਿਨਾਈਆਂ ਦੇ ਵਿੱਚ ਆਊਗੇ। ਨਾ ਆਪਣੇ ਫੈਮਿਲੀ ਬੁਲਾ ਸਕਦੇ ਆ, ਨਾ ਆਪਣਾ ਰਿਕਾਰਡ ਰੀਨਿਊ ਕਰਾ ਸਕਦੇ ਆ, ਤਾਂ ਕਿੱਥੇ ਜਾਊ, ਕਿੱਥੇ ਨਾ ਜਾਊ, ਜਿਹੜੇ ਲੱਖਾਂ ਰੁਪਈਆ ਲਾ ਕੇ ਆਏ ਆ। ਇਸ ਕਰਕੇ ਜਿਹੜੇ ਵੀ ਭੈਣ ਭਰਾਵਾਂ ਨੂੰ ਪੁਰਤਗਾਲ 'ਚ ਕਾਰਡ ਮਿਲ ਚੁੱਕੇ ਆ, ਯੂਰਪ ਦੀ ਕਿਸੇ ਹੋਰ ਕੰਟਰੀ ਦੇ ਵਿੱਚ ਪੈਸੇ ਵੱਧ ਕਮਾਉਣ ਕਰਕੇ ਜਾ ਰਹੇ ਆ, ਇਹ ਨਾ ਹੋਵੇ ਕੱਲ੍ਹ ਨੂੰ ਤੁਹਾਡੇ ਵੀ ਉੱਥੇ ਫਿੰਗਰ ਹੋ ਗਏ, ਕੰਮ ਕਰਦੇ ਫੜੇ ਗਏ ਆ, ਕੱਲ੍ਹ ਨੂੰ ਤੁਸੀਂ ਵੀ ਐਸਆਈਐਸ ਝਪੇਟੇ 'ਚ ਆ ਜਾਓ। ਇਸ ਕਰਕੇ ਪੈਸੇ ਘੱਟ ਕਮਾ ਲਓ, ਪੇਪਰ ਜ਼ਰੂਰੀ ਆ, ਪੁਰਤਗਾਲ 'ਚ ਰਹਿ ਕੇ ਪੇਪਰ ਲੈ ਲਈਓ, ਇਹੀ ਬਹੁਤ ਵੱਡੀ ਗੱਲ ਹੈ ਜੇ ਤੁਹਾਡੇ ਕੋਲ ਪੇਪਰ ਹੈਗੇ ਆ। ਬਾਕੀ ਪਲੀਜ਼ ਇਹ ਵੀਡੀਓ ਸ਼ੇਅਰ ਕਰ ਦਿਓ, ਜਿਹੜੇ ਜਿਹੜੇ ਭੈਣ ਭਰਾ ਅੰਦਰ ਕੰਟਰੀ ਕੰਮ ਕਰਨਾ ਚਾਹੁੰਦੇ ਆ, ਉਹਨਾਂ ਦੀ ਮਾੜੀ ਮੋਟੀ ਹੈਲਪ ਹੋ ਜਾਵੇ।